ਮੈਂ ਯਸ਼ਪਾਲ ਕੁੰਡਲ, ਜ਼ਿਲ੍ਹਾ ਜਨਰਲ ਸਕੱਤਰ ਭਾਜਪਾ ਗੁਰਦਾਸਪੁਰ, ਤੇ ਮੇਰੇ ਨਾਲ ਬਲਵਿੰਦਰ ਸਿੰਘ ਜੀ ਬਿੱਟੂ, ਇੰਚਾਰਜ ਸੰਮਤੀ ਪ੍ਰੋਗਰਾਮ, ਤੇ ਸਹਿ ਇੰਚਾਰਜ ਨੀਰਜ ਸ਼ਰਮਾ ਜੀ, ਤੇ ਸਾਡੇ ਗੁਰਦਾਸਪੁਰ ਮੰਡਲ ਦੇ ਦੋਨੇ ਮੰਡਲ ਪ੍ਰਧਾਨ ਰਿੱਕੀ ਮਹੰਤ ਜੀ ਤੇ ਮਹਾਜਨ ਸਾਹਿਬ, ਰੋਹਿਤ ਮਹਾਜਨ ਜੀ। ਅੱਜ ਅਸੀਂ ਸਾਡੇ ਭਾਰਤ ਦੇਸ਼ ਦੇ ਨੂੰ ਇਕੱਠਾ ਕਰਨ ਵਾਲੇ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਇੱਕ ਸੌ ਪੰਜਾਹਵੀਂ ਜਯੰਤੀ ਦਾ, ਜਿਹੜੇ ਪੂਰੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਇਕੱਤੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਪ੍ਰੋਗਰਾਮ ਕੀਤੇ ਜਾ ਰਹੇ ਹਨ, ਜਿਹਦੀ ਕੜੀ ਵਜੋਂ ਅੱਜ ਇੱਥੇ ਪ੍ਰੈਸ ਕਾਨਫਰੰਸ 'ਚ ਆਪਾਂ ਸ਼ਾਮਲ ਹੋਏ ਹਾਂ। ਮੈਂ ਪ੍ਰੈਸ ਵੀਰਾਂ ਦਾ ਤੇ ਯੁਵਾ ਕੇਂਦਰ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਪ੍ਰੋਗਰਾਮ ਜਿਹੜਾ ਮੈਡਮ ਜੀ ਨੇ ਆਯੋਜਿਤ ਕੀਤਾ। ਮੈਂ ਉਹਨਾਂ ਦਾ ਵੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਭਾਰਤ ਦੇਸ਼ ਭਾਵੇਂ ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਿਆ, ਪਰ ਅੰਗਰੇਜ਼ ਉਸ ਦੇ ਨਾਲ ਨਾਲ ਇਸ ਦੇਸ਼ ਦੇ ਪੰਜ ਸੌ ਬਾਹਠ ਟੁਕੜੇ ਕਰਕੇ ਚਲੇ ਗਏ। ਇਹ ਲੋਹ ਪੁਰਸ਼ ਵੱਲਭ ਭਾਈ ਪਟੇਲ ਜੀ ਦੀ ਸੋਚ ਨੇ ਪੂਰੇ ਭਾਰਤ ਨੂੰ ਇੱਕ ਵਾਰੀ ਫੇਰ ਇਕੱਠਾ ਕੀਤਾ ਤੇ ਇਕੱਠਾ ਕਰਕੇ ਇਹਨੂੰ ਭਾਰਤ ਦੇਸ਼ ਦਾ ਇੱਕ ਨਾਂ ਦੇ ਕੇ ਇੱਕ ਨੂੰ ਸੰਗਠਨਾਤਮਕ ਰੂਪ ਦਿੱਤਾ, ਜਿੱਥੇ ਉਹਨਾਂ ਨੂੰ ਇਹ ਯਾਦ ਕੀਤਾ ਜਾ ਰਿਹਾ। ਇਹ ਇੱਕ ਬੜੇ ਸਧਾਰਨ ਪਰਿਵਾਰ ਦੇ ਵਿੱਚ ਗੁਜਰਾਤ ਸਟੇਟ ਦੇ ਵਿੱਚ ਪੈਦਾ ਹੋਏ। ਅੱਜ ਅਸੀਂ ਉਹਨਾਂ ਦੀ ਇਸ ਜਯੰਤੀ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਨੂੰ ਸੀਸ ਝੁਕਾ ਕੇ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਰਹੇ ਹਾਂ। ਪੰਜਾਬ ਭਾਜਪਾ ਵੱਲੋਂ ਜੋ ਵੀ ਆਦੇਸ਼ ਜਿਹੜੇ ਆ ਸਾਨੂੰ ਦਿੱਤੇ ਗਏ ਆ ਇਹ ਮਨਾਉਣ ਵਾਸਤੇ, ਜੇ ਜਿਹੜਾ ਇਕੱਤੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਦਾ ਸਮਾਂ ਵਾ, ਜਿਸ ਤਰੀਕੇ ਕੱਲ੍ਹ ਵੀ ਆਪਾਂ ਗੁਰਦਾਸਪੁਰ ਵਿਖੇ ਇਹ ਰੈਲੀ ਕੱਢੀ, ਤੇ ਇਸੇ ਤਰ੍ਹਾਂ ਜੋ ਹੋਰ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੈ, ਚਾਹੇ ਉਹ ਸਵੱਛ ਭਾਰਤ ਦਾ ਪ੍ਰੋਗਰਾਮ ਹੋਏ ਜਾਂ ਸਕੂਲਾਂ ਕਾਲਜਾਂ ਦੇ ਵਿੱਚ ਉਹ ਜਾ ਕੇ ਆਪਾਂ ਉਹਨੂੰ ਬੱਚਿਆਂ ਨੂੰ ਮੋਟੀਵੇਸ਼ਨ ਦਾ ਕੰਮ ਹੋਏ, ਸੰਗਠਨਾਤਮਕ ਦਾ ਕੰਮ ਹੋਏ, ਉਹ ਚੱਲਦੇ ਰਹਿਣਗੇ ਤੇ ਕਰਦੇ ਰਵਾਂਗੇ ਅਸੀਂ। ਫਿਰ ਮੈਂ ਇੱਕ ਵਾਰੀ ਵੱਲਭ ਭਾਈ ਪਟੇਲ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਆਪਣਾ ਸੀਸ ਝੁਕਾ ਕੇ ਨਮਸਕਾਰ ਕਰਦਾ ਤੇ ਉਹਨਾਂ ਨੂੰ ਸ਼ਰਧਾ ਦਾ ਫੁੱਲ ਭੇਟ ਕਰਦਾ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ, ਬੰਦੇ ਮਾਤਰਮ।